ਹਾਂਜੀ, ਐਡੇ ਟੱਪਰ ਵੀ ਪਹਿਲਾਂ
ਵੀ ਉਹ ਟਾਪਾ ਵੀ ਦਿਖਾ ਦੇ, ਪਿੱਛੇ ਪਿਆ ਹੈਗਾ, ਉਹਦਾ ਲੋਹਾ ਹੀ ਰਹਿ ਗਿਆ ਹੁਣ ਕੱਲਾ, ਕਿ ਕੰਮ ਆਜੂ ਕਿਸੇ ਦੇ।
ਵੀ ਕੰਮ ਤਾਂ ਹੁੰਦਾ ਸੀ, ਰੱਖਣਾ ਲੈਂਦੇ ਜੀ ਇਹਨੂੰ। ਅਸੀਂ ਕੋਲ ਤਾਂ ਲਾਉਂਦੇ ਹਾਂ।
ਕਬਾੜ ਹੀ ਆ ਇਹ। ਤੇ ਹੁਣ ਸੀਟ ਵੀ ਇਹਦੇ ਮੈਂ ਲਾ ਉਹੀ ਉਹੀ ਲੱਗੂ ਨਾ ਹਾਲੈਂਡ ਵਾਲੀ।
ਹਾਂਜੀ, ਹੌਲੈਂਡ ਦੀ ਸੀਟ।
ਆ ਦਿਖਾ ਦੇ, ਸਰਵਾ ਪੈਨ ਵਾਲਾ ਲੱਗਿਆ ਹੈਗਾ। ਤੇ ਇਹ ਲਾਉਣ ਤੋਂ ਬਾਅਦ ਬ੍ਰੇਕ ਇਹਦੇ ਫਿਰ
ਬ੍ਰੇਕ ਵਧੀਆ ਲੱਗਦੇ ਜੀ।
john deere ਵਾਲੇ ਬਣ ਗਏ।
ਨਹੀਂ, ਉਹਨੇ ਤਾਂ ਨਹੀਂ ਬਣੇ ਜੀ, ਵਧੀਆ ਲੱਗਦੇ।
ਅੱਛਾ, ਵੀ ਉਹਨੇ ਤਾਂ ਨਹੀਂ ਬਣੇ, ਵੀ ਪਹਿਲਾਂ ਨਾਲੋਂ ਵੀ ਸੁਧਾਰ ਆ ਗਿਆ ਟਰੈਕਟਰ 'ਚ, ਵੀ ਰੁਕਣ ਲੱਗ ਗਿਆ ਜੀ।
ਹਾਂ ਹਾਂ ਹਾਂ।
ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ YouTube channel ਤੇ। ਤੇ ਅੱਜ ਆਪਾਂ ਆਏ ਹੋਏ ਆਂਗੇ ਆਪਣੇ ਪਿੰਡੀ ਮੰਨ ਲਓ ਵਰਕਸ਼ਾਪ ਤੇ ਕੁਲਦੀਪ ਹੋਰਾਂ ਕੋਲੇ, ਤੇ ਵਿਸ਼ਵਕਰਮਾ ਟਰੈਕਟਰ ਵਰਕਸ਼ਾਪ ਹੈਗੀ। ਤੇ ਅੱਜ ਆਪਾਂ ਤੁਹਾਡੇ ਵਾਸਤੇ ਨਾ ਵੀ ਪੁਰਾਣੇ ਖੁੰਡੇ ਦੀ ਵੀਡੀਓ ਲੈ ਕੇ ਆਏਂਗੇ ਐਚ ਐਮ ਟੀ ਪੰਤਾਲੀ ਗਿਆਰਾਂ ਦੀ। ਤੇ ਟਰੈਕਟਰ ਦਾ ਕੰਮ ਚੱਲੀ ਜਾਂਦਾ ਹੈਗਾ, ਤੇ ਜਿਹੜੇ ਚ ਮੰਨ ਲਓ ਵੀ ਇਹਦੇ ਰੋਗ ਹੁੰਦੇ ਨੇਗੇ ਲਿਫਟ ਦਾ, ਬ੍ਰੇਕਾਂ ਦਾ ਤੇ ਲਿਫਟ ਪੰਪ ਦਾ, ਸਾਰੇ ਰੋਗ ਹੀ ਚੱਕਦੇ। ਤੇ ਲਵੇ ਆਜੋ ਮਾੜਾ ਜਿਹਾ ਦਿਖਾਈਏ। ਤੇ ਆਪਣੇ ਨਾਲ ਕੁਲਦੀਪ ਸਿੰਘ ਜੀ ਨੇ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੇ ਇਹ ਮਿਸਤਰੀਆਂ ਕੋਲੇ ਟਰੈਕਟਰ ਦਾ ਕੰਮ ਚੱਲ ਰਿਹਾ, ਤੇ ਅੱਜ ਆਪਾਂ ਤੁਹਾਨੂੰ ਵੀ ਸਾਰੀ ਦਿਖਾ ਦਾਂਗੇ ਇਹਦੀ ਡਿਟੇਲ। ਬਈ ਐ ਦੱਸੋ ਵੀ ਕਿਹੜੇ ਪਿੰਡ ਦਾ ਟਰੈਕਟਰ ਹੈ ਇਹ?
ਇਹ ਪਿੰਡ ਗੰਡੂਆ ਵੀਰੇ।
ਇਹ ਹੈਗਾ ਬਈ ਪਿੰਡ ਗੰਡੂਆਂ ਦਾ ਟਰੈਕਟਰ, ਥੋੜਾ ਜਿਹਾ ਉੱਚੀ ਬੋਲੋ।
ਹਾਂਜੀ।
ਤੇ ਇਹਦਾ ਕੀ ਮੰਨ ਲਓ ਕੀ ਕੁਝ ਬਦਲਦਾ ਇਹਦਾ ਹੁਣ ਤੱਕ?
ਇਹਦਾ ਵੀ ਲਿਫਟ ਪੰਪ ਬਾਹਰ ਕੱਢਿਆ ਹੈਗਾ।
ਇੱਕ ਇਹਦਾ ਲਿਫਟ ਪੰਪ ਆ, ਆਹ ਦਿਖਾ ਦੇ ਬਈ ਲਿਫਟ ਪੰਪ ਜਿਵੇਂ ਇਹਦਾ ਵਿੱਚ ਹੁੰਦਾ ਸੀਗਾ।
ਪਲੇਟ ਲਾਈ ਹੈ ਜੀ।
ਪਲੇਟ ਕਿਹੜੀ ਹੈਗੀ?
ਇਹ ਉਣੰਜਾ ਬਾਈ ਵਾਲੀ ਜੀ।
ਇੰਜਣ ਕਿਹੜੇ ਦਾ ਇਹ?
ਇਹਨੇ ਵੀ ਉਣੰਜਾ ਬਾਈ ਦਾ ਜੀ।
ਇੰਜਣ ਵੀ ਉਣੰਜਾ ਬਾਈ ਵਾਲੇ ਵੀ ਪੰਤਾਲੀ ਗਿਆਰਾਂ ਵਾਲੇ ਚ ਨੁਕਸ ਦੀ ਕੋਈ ਉਹ ਚ ਜਿਹੜਾ ਇਹਦੇ ਪਹਿਲਾਂ ਦੀ ਇੰਜਣ ਆ।
ਹਾਂਜੀ ਹਾਂ, ਖਤਮ ਹੋ ਜਾਂਦੀ ਜੀ।
ਅੱਛਾ, ਇੰਜਣ ਖਤਮ ਦੀ ਕਰਨ ਵਾਲਾ ਸੀਗਾ ਵੀ, ਤਾਂ ਵੀ ਇੰਜਣ ਬੰਨਣ ਨਾਲੋਂ ਦੁਬਾਰੇ ਵੀ ਬਦਲ ਹੀ ਦਿੱਤਾ। ਤੇ ਆਹ ਪਲੇਟ ਇਹਦੇ ਲੱਗੀ ਲਗਾਈ ਆਉਂਦੀ ਹੈ।
ਹਾਂਜੀ ਹਾਂ। ਨਾ ਲਾਈ ਹੈ ਜੀ, ਲੈ ਕੇ ਆਉਂਦੇ ਹਾਂ।
ਅੱਛਾ, ਆਹ ਤੁਸੀਂ ਆਪ ਲਾਈ ਹੈਗੀ ਉਣੰਜਾ ਬਾਈ ਵੀ ਇਹ ਇੰਜਣ ਦੇ ਹੈ ਨਹੀਂ ਸੀ ਪਹਿਲਾਂ।
ਹਾਂ ਜੀ ਹਾਂ। ਨਾ ਜੀ।
ਇਹਦੇ ਲਿਫਟ ਪੰਪ ਅੰਦਰ ਹੁੰਦਾ ਉਣੰਜਾ ਬਾਈ ਦਾ ਵੀ।
ਅੰਦਰ ਹੁੰਦਾ ਜੀ, ਹਾਂ ਅੰਦਰ।
ਠੀਕ ਹੈ। ਤੇ ਡੀ ਆਈ ਟਰੈਕਟਰ ਆ ਇਹ। ਤੇ ਆਪਾਂ ਜਿਹੜਾ ਮੇਨ ਚੀਜ਼ ਦਿਖਾਉਣੀ ਆ ਤੁਹਾਨੂੰ ਲਿਫਟ ਟਾਪਾ।
ਜੀ
ਕਿਹੜੇ ਟਰੈਕਟਰ ਦਾ ਰਹੀ ਲਿਫਟ ਟਾਪਾ?
ਛੱਤੀ ਤੀਹ ਦਾ ਜੀ।
ਅੱਜ ਦਿਖਾਈਏ ਮਗਰ, ਤੇ ਆਹ ਦਿਖਾ ਦੇ ਮਾਂ। ਤੇ ਛੱਤੀ ਤੀਹ ਦਾ ਟਾਪਾ ਇਹ ਕਿੰਨੇ ਮਾਡਲ ਦਾ ਇਹ?
ਇਹ ਹੈਗਾ ਜੀ।
ਤੇ ਮਿਸਤਰੀ ਸਾਨੂੰ ਕਹਿ ਲਾ ਦੇ, ਇਹ ਜਿਹੜਾ ਮੰਨ ਲਾ ਟਾਪਾ ਹੈਗਾ ਸੇਮ ਹੀ ਆ ਇਹ ਛਪੰਜਾ ਤੀਹ ਦਾ, ਵੀਹ ਦਾ,
ਇਹ ਹਾਂਜੀ ਸੇਮ, ਸਾਰਿਆਂ ਦਾ ਸੇਮ ਹੈਗਾ ਜੀ, ਇੱਕੜਾ ਪਾਣੀ
ਵੀ ਕਪੈਸਿਟੀ ਦਾ ਫਰਕ ਹੁੰਦਾ ਗਾ ਵਿੱਚੋਂ ਵਿੱਚ।
ਦੋਨਾਂ ਕਪੈਸਿਟੀ ਵੀ ਇੱਕੋ ਹੈ ਜੀ ਦੋਵਾਂ ਦੀ।
ਇੱਕੋ ਹੀ ਆ। ਕਿੰਨੇ ਕੇਜੀ ਦੀ ਹੁਣ ਇਹਦੀ ਇਹਦੀ ਕਿੰਨੇ ਦੀ ਬਣ ਗਈ?
ਹੁਣ ਤਾਂ ਵਾਧੂ ਬਣ ਗਈ ਇਹਦਾ ਜੀ।
ਉਦੋਂ ਦੇ ਇੱਕ ਆਹ ਕੀ ਲੱਗਦਾ ਇਹਦੇ ਮੂਹਰੇ
ਇਹ ਪਲੇਟ ਲੱਗੀ ਥੱਲੇ ਜੀ ਆਪਣਾ।
ਐਡਾ ਟਾਪਾ ਦੀ ਪਹਿਲਾਂ ਇਹਦਾ ਵੀ ਉਹ ਟਾਪਾ ਵੀ ਦਿਖਾ ਦੇ, ਪਿੱਛੇ ਪਿਆ ਹੈਗਾ, ਉਹਦਾ ਲੋਹਾ ਹੀ ਰਹਿ ਗਿਆ ਹੁਣ ਕੱਲਾ, ਕਿ ਕੰਮ ਆਜੂ ਕਿਸੇ ਦੇ।
ਹਾਂਜੀ, ਐਡੇ ਟੱਪਰ ਵੀ ਪਹਿਲਾਂ ਵੀ ਕੰਮ ਤਾਂ ਹੁੰਦਾ ਸੀ, ਰੱਖਣਾ ਲੈਂਦੇ ਜੀ ਇਹਨੂੰ। ਅਸੀਂ ਕੋਲ ਤਾਂ ਲਾਉਂਦੇ ਹਾਂ।
ਕਬਾੜ ਹੀ ਆ ਇਹ। ਤੇ ਹੁਣ ਸੀਟ ਵੀ ਇਹਦੇ ਮੈਂ ਲਾ ਉਹੀ ਉਹੀ ਲੱਗੂ ਨਾ ਹਾਲੈਂਡ ਵਾਲੀ।
ਹਾਂਜੀ, ਹੌਲੈਂਡ ਦੀ ਸੀਟ ਲੱਗੂ ਮੁੰਡੇ।
ਠੀਕ ਆ। ਤੇ ਉਹਦਾ ਟਾਪਾ ਮੰਨ ਲਾ ਐਡਾ ਦੀ ਹੈ, ਕਪੈਸਿਟੀ ਹੁਣ ਫਿਰ ਪੂਰੀ ਬਣ ਗਈ।
ਹਾਂਜੀ। ਹੂੰ।
ਦੇਖੋ ਕਿਵੇਂ ਬਣਦਾ ਹੈਗਾ। ਸਾਈਡ ਗੇਅਰ ਰਹਿ ਗਿਆ ਹੁਣ ਤਾਂ ਗੱਲਾਂ ਨਾ, ਸਾਈਡ ਵੀ ਕਰ ਦਿੰਦੇ ਹੁਣ ਤਾਂ।
ਸਾਈਡ ਗੇਅਰ ਤਾਂ ਹੈਗਾ ਜੀ, ਪੰਤਾਲੀ ਗੇਅਰ ਦਾ ਆਪਣਾ।
ਹਾਂ, ਪਰ ਇਹਦਾ ਸਾਈਡ ਗੇਅਰਾਂ ਥੱਲੇ ਵਾਲੇ ਨਾਲੋਂ ਜ਼ਿਆਦਾ ਮੰਨ ਲਾ ਕਾਮਯਾਬ ਹੈਗਾ ਇਹ।
ਹਾਂ।
ਤੇ ਇਹਦੇ ਮੰਨ ਲਾ ਵੀ ਲਿਫਟ ਟਾਪਾ ਇਹਦੇ ਲੱਗ ਗਿਆ ਹੁਣ। ਇਹ ਕਿੰਨੇ ਕੁ ਪੈਸਿਆਂ ਦਾ ਹੋਊਗਾ ਅੰਦਾਜ਼ਾ ਜਾਂ?
ਹਾਂਜੀ। ਅੰਦਾਜ਼ਾ ਜੀ ਵੀਹ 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 ਹਜ਼ਾਰ ਦਾ ਜੀ।
ਵੀ ਵੀਹ ਹਜ਼ਾਰ ਦਾ ਟੱਪ ਹੈਗਾ ਜੇ ਕਿਸੇ ਨੇ ਲਾਉਣਾਗਾ ਵੀ ਨਾ ਐਚ ਐਮ ਡੀ ਦੇ ਸਾਰਿਆਂ ਦੀ ਲੱਗ ਜੂ।
ਹਾਂ। ਹਾਂਜੀ, ਜਿਹੜੇ ਮਰਜ਼ੀ ਅੱਛੇ ਮੁੰਡੇ ਲਾ ਲਓ।
ਐਚ ਐਮ ਡੀ ਦੇ ਬਈ ਸਾਰਿਆਂ ਦੇ ਲੱਗ ਜੂਗਾ। ਤੇ ਵੀ ਜੇ ਕਿਸੇ ਨੇ ਲਾਉਣਾ ਤਾਂ ਉਹ ਲਾ ਸਕਦਾ ਹੈਗਾ। ਤੇ ਇਹ ਨੰਬਰ ਦੱਸ ਦੇ ਇੱਕ ਵਾਰੀ ਤੇਰਾ,
ਨੰਬਰ ਲੈ ਲਿਆ ਜੀ ਮੈਂ,
ਦੁਬਾਰੇ ਬੋਲ ਦੇ ਕਿਰਾ।
ਅਠਾਨਵੇਂ ਸੱਤ ਸੌ ਛੱਬੀ
ਅਠਾਨਵੇਂ ਸੱਤ ਸੌ ਛੱਬੀ
ਛਪੰਜਾ ਜ਼ੀਰੋ ਜ਼ੀਰੋ ਛੇ।
ਛਪੰਜਾ ਜ਼ੀਰੋ ਜ਼ੀਰੋ ਛੇ, ਕੁਲਦੀਪ ਸਿੰਘ ਨਾਮ ਆ ਮਿਸਤਰੀ ਦਾ। ਤੇ ਜੇ ਕਿਸੇ ਨੇ ਨੌਲੇਜ ਲੈਣੀ ਹੈਗੀ ਤਾਂ ਫੋਨ ਲਾਓ, ਦਿਨ ਰਾਤ ਜਦੋਂ ਮਰਜ਼ੀ ਫੋਨ ਲਾਓ।
ਸਪੀਡ।
ਤੇ ਥ੍ਰੀ ਸਪੀਡ ਕਰਨੇ ਨੇ ਟਰੈਕਟਰ ਕਰਵਾਉਣੇ ਨੇਗੇ ਤਾਂ ਆਹ ਪਿੱਛੇ ਟਰੈਕਟਰ ਖੜਾ ਇੱਕ john deere, ਕਿੱਥੋਂ ਆਇਆ ਇਹ?
ਤੇ ਪਾਣੀਪਤ ਆਇਆ ਜੀ।
ਇਹ ਆਇਆਗਾ ਪਾਣੀਪਤ ਕਰਨਾਲ,
ਹਾਂਜੀ।
ਉੱਥੋਂ ਆਇਆਗਾ ਵੀ ਟਰੈਕਟਰ ਥ੍ਰੀ ਸਪੀਡ ਹੋਣ ਵਾਸਤੇ। ਤੇ ਜੇ ਕਲਾ ਆ ਗਈ ਤਾਂ ਹੀ ਆਏਗਾ। ਤੇ ਆਹ ਦੇਖ ਲਓ, ਸ਼ੀਸ਼ੇ ਵਰਗਾ ਪਿਆ ਵਿੱਚੋਂ ਤਾਂ। ਤੇ ਥ੍ਰੀ ਸਪੀਡ ਹੋ ਜੂ ਇਸੇ ਗੇਅਰ ਤੇ ਵੀ ਛੱਤੀ ਤੀਹ ਦਾ ਇਹ ਟੱਪ ਹੈਗਾ। ਤੇ ਇਹਦੀ ਜਿਹੜੀ ਫਿਟਿੰਗ ਹੈਗੀ ਥੱਲੋਂ ਜਿਹੜਾ ਦਾ ਮੰਨ ਲਓ ਕਰਾਉਣ ਵੀ ਨਹੀਂ ਹੈਗਾ, ਉਹਦੇ ਉੱਪਰ ਹੀ ਟਿਕ ਗਿਆ
ਨਾ ਜੀ ਨਾ, ਪਲੇਟ ਬਣਾ ਕੇ ਲਾਈ ਆਪਾਂ ਜੀ, ਪਲੇਟ ਪਾਈ।
ਵੀ ਆਪ ਪਲੇਟ ਬਣਾ ਕੇ ਲਾਈ ਹੈਗੀ। ਵੀ ਇਹਦਾ ਖਰਚਾ ਵੀ ਕੋਈ ਜ਼ਿਆਦਾ ਤਾਂ ਨਹੀਂ ਹੈਗਾ।
ਹਾਂਜੀ। ਨਾ ਜੀ, ਖਰਚਾ ਵੀ ਦੱਸਾਂਗੇ ਸਾਰਾ ਹੀ ਵਿੱਚ ਵੀਡੀਓ ਜਿਵੇਂ ਕਰਨਾ ਆ ਗਿਆ।
ਵੀ ਆਪਾਂ ਤੁਹਾਨੂੰ ਮਿੱਤਰੋ ਵੀ ਹਜੇ ਇਹ ਟਰੈਕਟਰ ਦਾ ਕੰਮ ਚੱਲ ਰਿਹਾ ਹੈਗਾ, ਤੇ ਆਪਾਂ ਤੁਹਾਨੂੰ ਇਹਦੀ ਲਿਫਟ ਦੀ ਕੰਟਰੋਲ ਵੀ ਚੈੱਕ ਕਰਾਵਾਂਗੇ ਤੇ ਆਪਾਂ ਇਹਦੀ ਫੁੱਲ ਵੀ ਡਿਟੇਲ ਦੱਸਾਂਗੇ ਤੁਹਾਨੂੰ ਟਰੈਕਟਰ ਤੇ ਕਿੰਨਾ ਖਰਚਾ ਆ ਗਿਆ ਸਾਰੇ ਤੇ ਖਰੀਦਣ ਤੋਂ ਲੈ ਕੇ ਤਿਆਰ ਕਰਨ ਤੱਕ।
ਚੱਲ ਰਿਹਾ ਕੰਮ ਵੀਰੇ।
ਤੇ ਇਹਦਾ ਵੀ ਮੰਨ ਲਾ ਛੱਤੀ ਤੀਹ ਵਾਲਾ ਥੱਲੇ ਥੱਲੇ ਬਣਾਈ ਹੈ ਪਲੇਟ।
ਹਾਂਜੀ, ਥੱਲੇ ਬਣਾਈ ਹੈ ਪਲੇਟ।
ਆਇਲ ਓਇਲ ਦਾ ਕੀ ਸਰਕਲ ਆ ਫਿਰ?
ਆਇਲ ਦਾ ਪਹਿਲਾਂ ਵਾਲੀ ਵਿਚਲਾ ਹੋਈ ਪੁਰਾਣਾ ਸਰਕਲ।
ਆਜੋ ਦਿਖਾਈਏ ਵੀ ਪਾਈਪਾਂ ਦਿਖਾ ਦੇ ਕਿਹੜੀਆਂ ਲਾਈਆਂ ਨੇ ਇਹਦੇ ਹੁਣ ਤਾਂ। ਅੱਛਾ, ਆਹ ਪਾਈਪ ਆ ਗਈ ਹੈ। ਪੰਪ ਵੀ ਇੱਥੋਂ ਹੀ ਤੇਲ ਲਊਗਾ ਇਹ।
ਹੂੰ। ਨਾ, ਆਈ ਤੋਂ ਲਊਗਾ ਜੀ ਤੇਲ ਥੱਲੋਂ।
ਤੇਲ ਕਿੱਧਰੋਂ ਲੈਂਦਾ ਗਾ? ਅੱਛਾ, ਇਹ ਆ ਗਈ ਜਿਵੇਂ john deere ਦੇ ਆਉਂਦੀ ਹੈਗੀ, ਉਹ ਪੰਪ 'ਚ ਜਾ ਕੇ ਜੁੜ ਜੂ ਇਹ।
ਥੱਲੋਂ, ਹਾਂ ਹਾਂ, ਥੱਲੋਂ। ਹੂੰ।
ਤੇ ਮਿੱਤਰੋ ਵੀ ਇੱਕ ਤਾਂ ਇਹਦੀ ਬ੍ਰੇਕਾਂ ਦੀ ਮੇਨ ਪ੍ਰੋਬਲਮ ਹੁੰਦੀ ਹੈਗੀ ਐਚ ਐਮ ਟੀ ਟਰੈਕਟਰਾਂ ਦੀ, ਇੱਕ ਲਿਫਟ ਦੀ। ਤੇ ਬ੍ਰੇਕਾਂ ਦਾ ਕੀ ਕਰਿਆ ਹੋਇਆ ਤੁਸੀਂ ਨੇ ਇਹਦਾ?
ਬ੍ਰੇਕਾਂ ਸਰਬਾ ਲੱਗਿਆ ਜੀ ਇਹਦੇ ਜੌਂਡੀਅਰ ਵਾਲਾ।
ਬ੍ਰੇਕਾਂ ਦੇ ਇਹਦੇ ਲਾਇਆ ਹੋਇਆ ਹੈਗਾ ਸਰਬਾ john deere ਦਾ। ਕਿਹੜੇ ਦਾ ਇਹ? john deere ਦਾ ਵੀ ਜਿਹੜੇ ਮਰਜ਼ੀ ਦਾ ਲੱਗ ਜਾਂਦਾ।
ਨਾ ਜੀ ਨਾ, ਮਸ਼ੀਨ ਦੇ ਆਉਂਦਾ ਜੀ ਪੈਨ ਜੌਂਡੀਅਰ।
ਕਪੈਨ john deere ਵਾਲੀ ਕਪੈਨ ਦਾ ਹੈਗਾ ਵੀ ਟਰੈਕਟਰ ਵਾਲਾ ਅੱਡ ਹੁੰਦਾ ਇਹਦੇ ਨਾਲੋਂ, ਉਹ ਨਹੀਂ ਲੱਗਦਾ।
ਹਾਂ ਜੀ। ਹਾਂਜੀ, ਰੇਟ ਉਹ ਵੀ ਲੱਗ ਜਾਂਦਾ ਜੀ।
ਤੇ ਆਹ ਦਿਖਾ ਦੇ, ਸਰਬਾ ਕਪੈਨ ਵਾਲਾ ਲੱਗਿਆ ਹੋਇਆ। ਤੇ ਲਾਉਣ ਤੋਂ ਬਾਅਦ ਬ੍ਰੇਕ ਇਹਦੇ ਫਿਰ
ਬ੍ਰੇਕ ਵਧੀਆ ਲੱਗਦੇ ਜੀ।
john deere ਵਾਲੇ ਬਣ ਗਏ।
ਨਹੀਂ, ਉਹਨੇ ਤਾਂ ਨਹੀਂ ਬਣਿਆ ਜੀ, ਵਧੀਆ ਲੱਗਦੇ।
ਅੱਛਾ, ਵੀ ਉਹਨੇ ਤਾਂ ਨਹੀਂ ਬਣੇ, ਵੀ ਪਹਿਲਾਂ ਨਾਲੋਂ ਵੀ ਸੁਧਾਰ ਆ ਗਿਆ ਟਰੈਕਟਰ 'ਚ, ਵੀ ਰੁਕਣ ਲੱਗ ਗਿਆ।
ਹਾਂ ਹਾਂ, ਹਾਂਜੀ ਹਾਂ।
ਵੀ ਉਹ ਤਾਂ ਮੰਨ ਲਓ ਵੀ ਸਰਬਾ ਦਾ ਆਪਦਾ ਕੰਮ ਪੂਰਾ ਕਰਦਾ ਹੈਗਾ, ਇਹਦੇ ਮਗਰ ਲੈਦਰਾਂ ਦੀ ਲੈਦਰ ਜਿਵੇਂ ਪੁਰਾਣੇ ਨੇਗੇ ਵੀ ਉਹੀ ਘਾਟ ਮਾਰ ਗਏ ਥੋੜੀ ਜੀ।
ਸਰਬ ਦਾ ਪੂਰਾ ਕੰਮ। ਹੂੰ ਹੂੰ। ਉਹੀ ਘੱਟ ਮਾਰ ਜੀ।
ਠੀਕ ਹੈ, ਤੇ ਇਧਰੋਂ ਦਿਖਾ ਦੇ ਸਾਰਾ ਟਰੈਕਟਰ। ਤੇ ਕਿੰਨੇ ਦਿਨਾਂ ਨੂੰ ਤਿਆਰ ਹੋ ਜੂ ਫਿਰ ਇਹ?
ਕਰ ਦਾਂਗੇ, ਕੱਲ੍ਹ ਪਰਸੋਂ ਤੱਕ ਕਰ ਦਾਂਗੇ।
ਕੱਲ ਪਰਸੋਂ ਤੱਕ ਤਿਆਰ ਕਰ ਦੇਂਗੇ ਇਹਨੂੰ ਐ ਪੂਰਾ।
ਹੂੰ।
ਲਿਫਟ ਟੱਪ ਵੀ ਕੰਟਰੋਲ ਹਾਲੈਂਡ ਵਾਲੀ ਬਣ ਜੂਗਾ ਜਮਾ ਐ ਨਾ।
ਜਮਾ ਹੋ ਲੈਣਾ ਬਣੂਗਾ ਜੀ। ਹਾਂਜੀ।
ਇਹ ਪੰਪ ਹੁਣ ਕਿਹੜੇ ਦਾ ਲਾਏਗਾ, ਜਿਹੜਾ ਬਾਹਰ ਲਾਏਗਾ?
ਬਾਹਰ ਤਾਂ ਏਸੀ ਵਾਲੀ ਜਿਹੜਾ ਮਰਜ਼ੀ ਲਾ ਲਓ ਜੀ, ਇਹ ਸੋਨਾਲੀਕਾ ਦਾ ਜੀ।
ਅੱਛਾ, ਸੋਨਾਲੀਕਾ ਦਾ, ਜਿਵੇਂ ਸਵਰਾਜ ਦਾ ਗਾ, ਜੌਂਡੀਅਰ ਵਾਲਾ ਵੀ ਸਾਰੇ ਪੰਪ ਹੀ ਬਾਹਰ ਲੱਗ ਜੂਗਾ।
ਹੂੰ ਹੂੰ।
ਹੁਣ ਜੇ ਪਾਵਰ ਸਟੀਅਰਿੰਗ ਕਰਨਾ ਇਹ ਫੇਰ ਬਈ ਉਹ ਵੀ ਦਿਖਾ ਦੇ ਕਿੱਥੇ ਲੱਗੂਗਾ।
ਪਰਲੇ ਪਾਸੇ ਲੱਗੂਗਾ ਜੀ ਇੱਧਰ, ਆਪਸ਼ਨ ਦਿੱਤਾ ਹੋਇਆ। ਹਾਂ, ਇੱਧਰ ਲੱਗੂਗਾ ਜੀ।
ਆ ਉਰੇ ਆਹ ਸਰਾਖ ਚ
ਹਾਂਜੀ ਹਾਂ, ਇਸ ਤਰ੍ਹਾਂ ਖੁੱਲ੍ਹ ਜੋੜ ਬੰਦ ਕਰਿਆ।
ਇਹ ਸਰਾਖ ਖੁੱਲ ਕੇ ਵੀ ਇਹਦੇ ਪਾਵਰ ਸਟੀਅਰਿੰਗ ਵਾਲਾ ਪੰਪ ਲੱਗ ਜੂਗਾ। ਵੀ ਸਾਰੇ ਕੋਡ ਹੀ ਵੜਤਾ ਇਹਦਾ ਹੁਣ ਜੰਮੀ ਕਿਹੜਾ ਹੀ ਪੈਸੇ ਲੱਗੇ ਨੇਗੇ।
ਹਾਂਜੀ ਹਾਂ। ਤੇਰੀ ਲੱਗੇ
ਡੀ ਆਈ ਇੰਜਣ ਆ, ਕਿੰਨੀ ਪਾਵਰ ਦਾ ਹੁੰਦਾ ਇਹ?
ਇਹ ਨੰਜਾ ਦੀ ਹੋਊ ਜੀ।
ਉਣੰਜਾ ਪਾਵਰ ਦਾ ਇੰਜਣ ਹੈਗਾ।
ਹੂੰ।
ਇਹ ਕਿਆ ਮਾੜੀ ਸੀਗਾ।
ਇਹ ਛਿਆਨਵੇਂ ਹੋਊ।
ਛਿਆਨਵੇਂ ਮਾਡਲ ਵੀ ਟਰੈਕਟਰ ਜਿਹੜਾ ਇਹ ਮਾਡਲ ਕਿੰਨਾ ਦਾ ਟਰੈਕਟਰ?
ਛਿਆਨਵੇਂ।
ਛਿਆਨਵੇਂ ਮਾਡਲ ਹੀ ਹੈਗਾ।
ਇੰਜਣ ਦਾ ਹੀ ਪੰਦਰਾਂ ਮਾਡਲ ਦਾ ਵੀ।
ਇੰਜਣ ਦਾ ਪੰਦਰਾਂ ਮਾਡਲ ਹੈਗਾ ਵੀ ਪਹਿਲਾਂ ਵਾਲਾ ਛਿਆਨਵੇਂ ਦੀ ਪੰਤਾਲੀ ਕਹਿੰਦਾ।
ਹਾਂ ਹਾਂ।
ਇਹ ਬਈ ਪੰਦਰਾਂ ਮਾਡਲ ਇੰਜਣ ਹੈਗਾ ਉਣੰਜਾ ਬਾਈ ਦਾ। ਵੀ ਜੇ ਕਿਸੇ ਨੇ ਧਰਨਾ ਦਾ ਟਿਕ ਜੂ ਇਹ, ਜੇ ਨਾਟਕ ਰਾਣਾ ਧਰਨਾ ਹੋਵੇ ਮਗਰੋਂ ਖੰਡਿਆ ਦੂ।
ਹਾਂਜੀ ਹਾਂ, ਜਿੰਨਾ ਮਰਜੀ। ਨਾਟਕ ਵੀ ਜੂਗਾ। ਹਾਂਜੀ।
ਵੀ ਦੇਖੋ ਨਾਟਕ ਰਾਣਾ ਇੰਜਣ ਦਾ ਇਹਦੇ ਮੰਨ ਲਓ ਧਰਿਆ ਜਾਊਗਾ, ਪਰ ਜਿਹੜਾ ਇਹਦਾ ਮਗਰੋਂ ਗੇਅਰ ਬਾਕਸ ਹੈਗਾ ਵੀ ਉਹਨੇ ਉਹਦੀ ਪਾਵਰ ਨਹੀਂ ਚੱਲਣੀ। ਵੀ ਜਿਵੇਂ ਅੱਡੋ ਅੱਡ ਹਿਸਾਬ ਹੈਗਾ, ਹੁਣ ਇੰਨੀ ਕੁ ਪਾਵਰ ਦਾ ਵੀ ਇਹ ਚੱਲੀ ਜਾਂਦਾ ਇਹਦਾ ਮਗਰੋਂ ਗੇਅਰ ਬਾਕਸ।
ਹਾਂ ਹਾਂ। ਹਾਂਜੀ
ਲਿਫਟ ਮਾੜੀ ਸੀਗੀ, ਲਿਫਟ ਵੀ ਟਿਕ ਗਈ ਇਹਦੇ। ਤੇ ਕੰਡੂਆ ਪਿੰਡ ਦੇ ਬੰਦੇ ਦਾ ਇਹ ਟਰੈਕਟਰ ਹੈਗਾ, ਰੋਹੀ ਉਹਦਾ ਨਾਮ ਹੈਗਾ।
ਹਾਂਜੀ।
ਤੇ ਆਪਾਂ ਤੁਹਾਨੂੰ ਉਹਦੇ ਨਾਲ ਮਿਲਾਵਾਂਗੇ। ਹੁਣ ਉਹ ਵਗ ਗਿਆ, ਥੋੜਾ ਕੁ ਟਾਈਮ ਹੀ ਹੋਇਆਗਾ, ਅਸੀਂ ਉਸ ਤੋਂ ਬਾਅਦ ਆਏਗੇ।
ਹੂੰ।
ਆਪਾਂ ਤੁਹਾਨੂੰ ਉਹਦੇ ਨਾਲ ਮਿਲਾਵਾਂਗੇ। ਵੀ ਮੇਨ ਗੱਲ ਹੈਗੀ ਵੀ ਜਿਹਨੂੰ ਸ਼ੌਂਕ ਹੁੰਦਾਗਾ, ਜਿਹਨੂੰ ਇਹਨਾਂ ਇਹਦੇ ਬਾਰੇ ਪਤਾ ਹੈਗਾ, ਉਹ ਇਹਤੇ ਪੈਸੇ ਲਾਈ ਜਾਂਦਾ ਹੈਗਾ। ਵੀ ਹੁਣ ਆਪਾਂ ਮੋਟਾ ਹਿਸਾਬ ਲਾਈਏ ਵੀ ਜਿੰਨੇ ਪੈਸੇ ਤੇ ਲੱਗ ਗਏ, ਇੰਨੇ ਪੈਸਿਆਂ 'ਚ ਕਿਹੜਾ ਟਰੈਕਟਰ ਆ ਜਾਂਦਾ ਵਧੀਆ?
ਜਿਹੜਾ ਜਿਹੜਾ ਮਰਜ਼ੀ ਲੈ ਲਾਂਗੇ ਜੀ।
ਵੀ ਮੰਨ ਲਾ ਵੀ ਇਹਦੇ ਇੰਨੇ ਕੁ ਪੈਸਿਆਂ 'ਚ ਯਾਰ ਵੀ ਟਰੈਕਟਰ ਵੀ ਵਧੀਆ ਮਿਲ ਜਾਣਾ, ਵੀ ਜਿਹਤੇ ਪੈਸਾ ਲਾਉਣ ਦੀ ਲੋੜ ਨਹੀਂ ਸੀ ਕੋਈ ਵੀ।
ਨਾ ਕੋਈ ਲੋੜ ਨਹੀਂ ਕੋਈ।
ਪਰ ਵੀ ਮਿੱਤਰੋ ਵੀ ਜਿਹੜਾ ਸ਼ੌਂਕ ਹੁੰਦਾ ਨਾ ਉਹ ਲਵਾ ਦਿੰਦਾ ਪੈਸੇ।
ਸ਼ੌਂਕ ਆਈ ਅਗਲੇ ਨੂੰ
ਫਿਰ ਮੰਨ ਲਓ ਮੱਲੀ ਟਰੈਕਟਰ ਲਿਆਂਦਾ ਸ਼ੁਰੂ 'ਚ, ਪਹਿਲਾਂ ਤਾਂ ਵੀ ਇਹਦਾ ਕਰਿਆ ਮੈਨੂੰ ਲੱਗਦਾ ਇੰਜਨ ਚੇਂਜ ਹਨਾ, ਫਿਰ ਹੁਣ ਲਿਫਟ ਟਾਪਾ ਵੀ ਇਹਦਾ ਬਦਲਿਆ ਗਿਆ, ਸਰਵਾ ਵੀ ਹੁਣ ਬ੍ਰੇਕ ਵੀ ਵਧੀਆ ਹੋ ਗਏ।
ਹੂੰ।
ਘਾਟ ਹੁਣ ਇਹ 'ਚ ਇਕੱਲੀ ਪਾਵਰ ਸਟੀਅਰਿੰਗ ਦੀ ਰਹਿ ਗਈ। ਤੇ ਆਪਾਂ ਤੁਹਾਨੂੰ ਉਹ ਬੰਦੇ ਨਾਲ ਵੀ ਮਿਲਾਵਾਂਗੇ। ਵੀ ਟਰੈਕਟਰ ਦੇਖੋ ਤੁਸੀਂ, ਛਿਆਨਵੇਂ ਮਾਡਲ ਹੈਗਾ, ਵੀ ਇੱਕ ਨੰਬਰ ਬਣਾਤਾ tractor. D I engine, D I ਦੇ ਫਰਕ ਹੁੰਦਾ ਇਹਦਾ ਦੂਜੇ ਦਾ ਕੋਈ ਪਾਵਰ ਦਾ ਫਰਕ ਹੁੰਦਾ ਕਿ ਤੇਲ ਦਾ ਫਰਕ ਹੁੰਦਾ?
ਹਾਂ ਜੀ, ਬਹੁਤ ਜ਼ਿਆਦਾ ਫਰਕ ਹੈ। ਪਾਵਰ ਦਾ ਵੀ, ਡੀਜ਼ਲ ਦਾ ਵੀ, ਖਿਚਾਈ ਦਾ ਵੀ, ਸਾਰੇ ਦਾ।
ਖਿਚਾਈ ਦਾ ਵੀ ਫਰਕ ਹੈਗਾ ਤੇ ਡੀਜ਼ਲ ਦੀ ਐਵਰੇਜ ਦਾ ਵੀ ਫਰਕ ਹੈਗਾ।
ਹੂੰ। ਹਾਂਜੀ ਹਾਂ।
ਵੀ ਜਿਹੜਾ ਸਾਡੇ ਕੋਲੇ ਸੀਗਾ ਉਹ ਹੋ ਜਾਂਦਾ ਡੀਆਈ,
ਹੋ ਜਾਂਦਾ ਵੀ।
ਪਾਵਰ ਦਾ ਫਰਕ ਪੈ ਜਾਂਦਾ, ਤੇਲ ਘਟਾ ਜਾਂਦਾ।
ਹੂੰ।
ਤੇਲ ਤਾਂ ਉਹੀ ਘੱਟ ਖਾਂਦੇ ਨੇ ਇਹ,
ਤੇਲ ਤਾਂ ਪਹਿਲੇ ਘੱਟ ਖਾਂਦੇ ਨੇ ਜੀ।
ਪਹਿਲੇ ਹੀ ਘੱਟ ਖਾਂਦੇ ਨੇਗੇ।
ਹੂੰ।
ਤੇ ਟਾਪਾ ਹੁਣ ਜੜਿਆ ਗਿਆ ਪੂਰਾ।
ਇੱਕ ਮਿੰਟ ਓਏ।
ਇਹ ਸੇਮ ਹੀ ਹੁੰਦੇ ਨੇ ਟਾਪੇ।
ਕਿਹੜਾ?